ਗੱਲਾਂ-ਬਾਤਾਂ ਦੇ ਵਿਸ਼ੇਸ਼ ਦਿਨ ਤੇ ਜੋ ਕੁਝ ਵੀ ਸੁਣਿਆ ਸਮਝਿਆ ਇੱਕ ਚਾਨਣ ਵਰਗਾ ਲੱਗਿਆ ਮੈਨੂੰ ਮਲਾਲਾ ਯੂਸੁਫਾਈ ਕਹਿੰਦੇ ਆ ਕਿ টেরਰਿਸਟਸ ਹੈਵ ਸ਼ੋਨ ਦੈਟ ਦੇ ਆਰ ਥ੍ਰੈਟਨਡ ਬਾਈ ਅ ਵੂਮਨ ਅ ਬੁੱਕ ਇਨ ਹਰ ਹੈਂਡ ਸ਼ਬਦ ਗਿਆਨ ਵਿਦਿਆ ਪੜਾਈ ਜੀ ਨੂੰ ਜੋ ਮਰਜ਼ੀ ਕਹਿ ਲੋ ਉਸ ਚਾਨਣ ਨਾਲ ਅੱਜ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਿਰਫ ਇੱਕ ਕਿਤਾਬੀ ਗਿਆਨ ਤੇ ਕਿ ਵਿਦਿਆ ਦੇ ਨਾਲ ਹੀ ਕੁਝ ਨਹੀਂ ਬਣਦਾ ਜਿੰਨੀ ਦੇਰ ਤੱਕ ਅਸੀਂ ਅਸਲੀ ਧਰਤੀ ਦੇ ਆਪਣੇ ਘਰ ਦੇ ਉਸ ਪੱਧਰ ਤੇ ਆ ਕੇ ਇਸ ਕੰਮ ਦਾ ਤਾਂ ਹੀ ਆ ਨਹੀਂ ਚੱਕਦੇ ਇਸ ਬਾਰੇ ਖਿਆਲ ਨਹੀਂ ਕਰਦੇ ਕਿਉਂਕਿ ਅਸੀਂ ਉਸ ਯੁੱਗ ਨੂੰ ਵੀ ਦੇਖਿਆ ਕਿ ਜਦੋਂ ਪ੍ਰੂਣ ਹੱਤਿਆ ਚਲੋ ਤਾਂ ਅੱਜ ਵੀ ਚੱਲ ਰਹੀ ਹੈ ਉਸ ਤੋਂ ਬਾਅਦ ਔਰਤ ਦਾਜ ਦੀਆਂ ਬਲੀਆਂ ਚੜੀ ਬੜੀਆਂ ਸਟੋਵਾਂ ਦੇ ਨਾਲ ਸਾੜੀਆਂ ਗਈਆਂ ਤੇ ਪਰ ਹੁਣ ਅੱਜ ਦਾ ਜਿਹੜਾ ਸਮਾਂ ਹੈ ਜੋ ਅਸੀਂ ਪ੍ਰਵਾਸੀ ਬਾਹਰ ਬੈਠੇ ਦੇਖ ਰਹੇ ਹਾਂ ਕਿ ਸਾਨੂੰ ਕਿਤੇ ਇੱਕ ਤਸਵੀਰ ਦਿਖਾਈ ਦਿੰਦੀ ਹੈ ਕਿ ਔਰਤਾਂ ਕੁੜੀਆਂ ਪੜ੍ਹ ਲਿਖ ਕੇ ਮੋਰੀ ਹੋ ਚੁੱਕੀਆਂ ਨੇ ਤੇ ਜਿਹੜੇ ਮੁੰਡੇ ਨੇ ਉਹਨਾਂ ਦੇ ਆਇਲਟਸ ਦੇ ਬੈਂਡ ਦਾ ਜਹਾਜ਼ ਚੜ੍ਹ ਕੇ ਉੱਥੇ ਪਹੁੰਚਦੇ ਨੇ ਪਰ ਜਦੋਂ ਮੈਂ ਹਾਸ਼ਮੀ ਜੀ ਦੀ ਗੱਲ ਸੁਣ ਰਹੀ ਸੀ ਸ਼ਬਨਮ ਦੀ ਤਾਂ ਮੇਰੇ ਉਹ ਸਾਰੇ ਜਿਹੜੇ ਹੌਸਲੇ ਸੀ ਉਹ ਆਸਤਪਾਸਤ ਹੋ ਗਏ ਕਿਉਂਕਿ ਮੈਨੂੰ ਉਹ ਵੀ ਸਾਜ਼ਿਸ਼ ਦਾ ਹਿੱਸਾ ਹੀ ਲੱਗਣ ਲੱਗੇ ਕਿ ਫਿਰ ਸਾਨੂੰ ਹੀ ਵਰਤਿਆ ਜਾ ਰਿਹਾ ਹੈ ਜਹਾਜ਼ ਚੜਨ ਲਈ ਵੀਜ਼ੇ ਲੈਣ ਲਈ ਵਰਤਿਆ ਜਾ ਰਿਹਾ ਹੈ ਇਹ ਉਹੀ ਤਾਂ ਮਰਦ ਨੇ ਨਾ ਜਿਨ੍ਹਾਂ ਨੇ ਘਰ ਚ ਜੋ ਕੁੜੀ ਬਾਹਰ ਜਾਂਦੀ ਹੈ ਜਾਂ ਕਿਸੇ ਨਾਲ ਗੱਲ ਕਰਦੀ ਹੈ ਜਾਂ ਆਪਣੀ ਮਰਜ਼ੀ ਦਾ ਵਿਆਹ ਕਰਾਉਂਦੀ ਹੈ ਉਹ ਉਦੋਂ ਤਾਂ ਉਹਨਾਂ ਨੂੰ ਪ੍ਰੋਬਲਮ ਹੈ ਅੱਜ ਇਹ ਨਹੀਂ ਪਤਾ ਕਿ ਕੁੜੀਆਂ ਉੱਥੇ ਬੇਸਮੈਂਟਾਂ ਦੇ ਵਿੱਚ ਚਾਰ ਕੁੜੀਆਂ ਚਾਰ ਮੁੰਡੇ ਇਕੱਠੇ ਰਹਿੰਦੇ ਨੇ ਤੇ ਉਹਨਾਂ ਦਾ ਕੋਈ ਸਮਾਜਿਕ ਸਬੰਧ ਨਹੀਂ ਹੈ ਤੇ ਘਰਦਿਆਂ ਨੂੰ ਪਤਾ ਹੁੰਦਾ ਹੈ ਇਹ ਗੱਲ ਦਾ ਤੇ ਉਥੋਂ ਉਹਦਾ ਸਾਡਾ ਸਮਾਜ ਕਿੱਥੇ ਜਾਂਦਾ ਹੈ ਅਸੀਂ 도ਗਲੇ ਆ ਅਸੀਂ ਬਹੁਤ 도ਗਲੇ ਆ ਸਾਨੂੰ ਇਸ ਚੀਜ਼ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ ਔਰ ਹਰ ਇੱਕ ਇਨਸਾਨ ਇੱਥੇ ਅੱਜ ਜਿਹੜਾ ਬੈਠਾ ਹੋ ਆਪਣੇ ਆਪ ਵਿੱਚ ਖਾਸ ਹੈ ਉਹਨਾਂ ਦਾ ਮੁਕਾਮ ਹੈ ਉਹਨਾਂ ਰੋਸ਼ਨ ਦਿਮਾਗ ਨੇ ਤੇ ਇਸ ਕਰਕੇ ਇਸ ਮੁਹਾਲ ਵਿੱਚ ਗੱਲ ਕਰਨੀ ਬਣਦੀ ਹੈ ਇਹ ਐਕਟਿਵਿਸਟ ਲੋਕ ਨੇ ਵੱਡੀਆਂ ਲੜਾਈਆਂ ਲੜਦੇ ਨੇ ਹਰ ਇੱਕ ਬੰਦਾ ਆਪਾਂ ਕਹਿੰਨੇ ਕਿ ਚਿਚੜੀ ਤਰ੍ਹਾਂ ਆਪ ਆਪ ਦਾ ਵਧਾ ਯੋਗਦਾਨ ਪਾਈਏ ਅਸੀਂ ਆਪਣੀਆਂ ਲਿਖਤਾਂ ਦੇ ਰਾਹੀਂ ਔਰਤ ਦੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਪਰ ਫਿਰ ਉਦੋਂ ਬੜਾ ਅਫਸੋਸ ਹੁੰਦਾ ਕਿ ਕਿਤਾਬ ਪੜਨ ਦਾ ਕਲਚਰ ਹੀ ਨਹੀਂ ਸਾਡੇ ਚ। ਵਿਦੇਸ਼ਾਂ ਦੇ ਵਿੱਚ ਮੈਂ ਦੇਖਦੀ ਆ ਆਰਟ ਸਟੂਡੈਂਟਸ ਨੇ ਕੁੜੀਆਂ ਨੇ ਮੁੰਡੇ ਨੇ ਸਾਈਟ ਰੇਲਜ਼ ਦੇ ਵਿੱਚ ਬੈਠੇ ਜਾਂਦੇ ਜਿਹੜੇ ਮੋٹے ਨੋਵਲ ਕਿਤਾਬਾਂ ਚੱਕੀਆਂ ਹੁੰਦੀਆਂ ਉਹ ਪੜ੍ਹਦੇ ਆ। ਕਿਤਾਬਾਂ ਫਰਕ ਪਾਉਂਦੀਆਂ ਨੇ, ਤੁਹਾਡਾ ਦਿਮਾਗ ਖੋਲ੍ਹਦੀਆਂ ਨੇ ਪਰ ਜੇ ਅਸੀਂ ਪੜ੍ਹਨਾ ਹੀ ਨਹੀਂ ਬਾਕੀ ਰਹਿੰਦੀ ਖੁੰਦੀ ਜਿਹੜੀ ਕਸਰ ਹੈ ਉਹ ਸਾਡੇ ਹੱਥਾਂ 'ਚ ਫੋਨ ਫੜਾ ਕੇ ਕੱਢ ਦਿੱਤੇ ਆ ਇਹ ਵੀ ਮੈਨੂੰ ਸਾਜ਼ਿਸ਼ ਹੀ ਲੱਗ ਰਿਹਾ ਹੈ ਕਿ ਸਾਨੂੰ ਜ਼ਹਿਨੀ ਤੌਰ ਤੇ ਕਮਜ਼ੋਰ ਕਰਨ ਦੇ ਲਈ ਇਹ ਇੱਕ ਹੋਰ ਪੈਂਤੜਾ ਖੇਡਿਆ ਜਾ ਰਿਹਾ ਔਰਤ ਦੇ ਨਾਲ ਵੱਖ-ਵੱਖ ਪਿੱਤਰ ਸਤਾ ਤੋਂ ਜੋ ਕਰ ਰਹੀ ਹੈ ਕਰ ਰਹੀ ਹੈ ਫਿਜ਼ੀਕਲ ਸੋਸ਼ਲ ਇਮੋਸ਼ਨਲ ਇਕਨੋਮਿਕ ਹਰ ਪੱਖ ਦੇ ਨਾਲ ਉਸ ਦੇ ਨਾਲ ਐਕਸਪਲੋਇਟੇਸ਼ਨ ਹੋ ਰਹੀ ਹੈ ਫਿਜ਼ੀਕਲ ਤਾਂ ਸਭ ਤੋਂ ਪਹਿਲਾਂ ਤਾਂ ਕੁੜੀ ਦੇਖਣ ਜਾਣਾ ਜੀ ਕੁੜੀ ਕਿਉਂ ਦੇਖਣੀ ਆ ਮੁੰਡਾ ਵੀ ਦੇਖੋ ਨਾ ਉਹਨੂੰ ਬਿਠਾ ਕੇ ਸਜਾ ਕੇ ਉਹਨੂੰ ਸੋਹਣੇ ਕੱਪੜੇ ਪਵਾ ਕੇ ਦੇਖਿਆ ਜਾਂਦਾ ਤੇ ਕਦੇ ਸੋਚਿਆ ਕਿ ਕੁੜੀ ਦੇ ਮਨ ਤੇ ਕੀ ਬੀਤਦੀ ਹੋਣੀ ਆ ਜਦੋਂ ਉੱਠ ਕੇ ਕੋਈ ਜਵਾਬ ਦੇ ਕੇ ਚੱਲਿਆ ਜਾਂਦਾ ਇਹੋ ਜਿਹੇ ਇਹੋ ਜਿਹੇ ਦੁੱਖ ਆ ਉਹ ساری ਜ਼ਿੰਦਗੀ ਚ ਉਹ ਕਈ ਵਾਰੀ ਉਹ ਬਾਹਰ ਨਹੀਂ ਆਉਂਦੀਆਂ ਔਰ ਉਹਨਾਂ ਦੀ ਜਿਹੜੀ ਮੈਂਟਲ ਹੈਲਥ ਆ ਉਹਦੇ ਤੇ ਬੜਾ ਵੱਡਾ ਇਫੈਕਟ ਪੈਂਦਾ ਇਸੇ ਤਰ੍ਹਾਂ ਹੀ ਸੋਸ਼ਲ ਜਦੋਂ ਵੀ ਕੋਈ ਕੰਮ ਕਰਨਾ ਘਰ ਦੇ ਵਿੱਚ ਸੋਸਾਇਟੀ ਦੇ ਵਿੱਚ ਆਏ ਮੈਨ ਲੀਡਿੰਗ ਮੈਨ ਮਰਦ ਜਿਹੜੇ ਅੱਗੇ ਲੱਕੇ ਇਸ ਚੀਜ਼ ਨੂੰ ਕਰਦੇ ਆ ਚਾਹੇ ਉਹ ਦਾ ਸੰਸਕਾਰ ਕਰਨਾ ਜਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ ਹੈ ਚਾਹੇ ਕੁੜੀ ਦਾ ਪੱਲਾ ਫੜਾਉਣਾ ਕੀ ਗੱਲ ਮਾਂ ਨਹੀਂ ਪਾਲਦੀ ਕੁੜੀ ਨੂੰ ਅਨੰਤ ਕਾਰਜ ਵੇਲੇ ਸਖ ਪਿਤਾ ਹੀ ਪੱਲਾ ਫੜਾਏਗਾ ਤੇ ਕਦੇ ਮਾਵਾਂ ਨੂੰ ਵੀ ਕਦੇ ਪੁੱਛ ਕੇ ਦੇਖੋ ਕਿ ਉਹਨਾਂ ਦੇ ਵੀ ਦਿਲ ਤੇ ਕੁਝ ਬੀਤਦਾ ਹੈ ਉਹਨਾਂ ਦੇ ਵੀ ਕੋਈ ਸਦਰਾਂ ਨੇ ਰੀਚ ਨੇ ਇਸੇ ਤਰ੍ਹਾਂ ਇਕਨੋਮਿਕ ਦੀ ਗੱਲ ਕਰ ਰਹੇ ਨੇ ਘਰਾਂ 'ਚ ਰਜਿਸਟਰੀਆਂ ਨੇ ਬੈਂਕਾਂ ਦੇ ਕੰਮ ਨੇ ਬਹੁਤ ਔਰਤਾਂ ਨੂੰ ਪਤਾ ਹੀ ਨਹੀਂ ਉਹਨਾਂ ਨੂੰ ਆਉਂਦਾ ਹੀ ਨਹੀਂ ਨਾ ਉਹਨਾਂ ਨੂੰ ਬੈਂਕਿੰਗ ਆਵੇ ਨਾ ਉਹਨਾਂ ਨੂੰ ਕਚਰੀਆਂ ਦੇ ਕੰਮ ਆਉਣ ਕਿਉਂਕਿ ਸਿਰਫ ਮਰਦਾ ਕੰਮ ਹੈ ਇਸੇ ਤਰ੍ਹਾਂ ਸੋਸ਼ਲ ਸੋ ਮੇਰੇ ਕੋਲ ਸਮਾਂ ਅੱਜ ਬਹੁਤ ਘੱਟ ਹੈ ਗੱਲਾਂ ਜਿਸ ਤਰ੍ਹਾਂ ਕਰਨ ਨੂੰ ਬਹੁਤ ਨੇ ਪਰ ਮੈਂ ਫਿਰ ਵੀ ਇਸ ਮੰਚ ਤੋਂ ਅੱਜ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਮੌਕਾ ਮਿਲਿਆ ਸ਼ਬਨੁਮਾਹਾਸ਼ਮੀ ਜੀ ਨੂੰ ਸੁਣਨ ਦਾ ਢਿੱਲੋ ਮੈਡਮ ਨੂੰ ਨਵਜੋਤ ਨੇ ਸਾਡੇ ਬੜੇ पर वास्ते भी बड़े मुद्दे ਨੇ ਜਿੰਨਾ ਤੇ ਬੜੀ ਲੰਬੀ ਗੱਲ ਹੋ ਸਕਦੀ ਹੈ ਬਟ ਫਿਰ ਕਦੇ ਦੇਖਾਂਗੇ ਗੱਲ ਕਰਾਂਗੇ ਪਰ ਅੱਜ ਸਿਰਫ ਇੰਨਾ ਹੀ ਕਹੂੰਗੀ ਕਿ ਮੈਨੂੰ ਬਹੁਤ ਹੈਰਾਨੀ ਹੁੰਦੀ ਹੈ ਕਿ ਮੈਨੂੰ ਹਮੇਸ਼ਾ ਲੱਗਦਾ ਕਿ ਕੋਈ ਮਰਦ ਹਰ ਆਕਾਮੀ ਬੰਦਾ ਆਪਣੀ ਮਾਂ ਨੂੰ ਬੜਾ ਪਿਆਰ ਕਰਦਾ ਹੈ ਆਪਣੀ ਭੈਣ ਨੂੰ ਬੜਾ ਪਿਆਰ ਕਰਦਾ ਜੋ ਮੈਨੂੰ ਲੱਗਦਾ ਤੇ ਜਦੋਂ ਆਪਾਂ ਸਾਰੇ ਜਿਵੇਂ ਮਾਵਾ ਭੈਣਾਂ ਨੂੰ ਉਹਨਾਂ ਨੂੰ ਪਿਆਰ ਕਰਦਾ ਤਾਂ ਵਿਤ ਕਰਾ ਕਿੱਥੋਂ ਆਉਂਦਾ ਸੋ ਇਸ ਇਸ ਤੇ ਜ਼ਰੂਰ ਗੌਰ ਕਰਨਾ ਤੇ ਅੱਜ ਦੀ ਜਿਹੜੀ ਇਸ ਜੋ ਅਸੀਂ ਸਮਾਗਮ ਕੀਤਾ ਹੈ ਇਹਦੇ ਵਿੱਚ ਜੋ ਗੱਲਾਂ ਕੀਤਾ ਹੈ ਉਹਨਾਂ ਤੇ ਸਾਨੂੰ ਵਿਚਾਰ ਕਰਨ ਦੀ ਲੋੜ ਹੈ ਤੇ ਅੱਗੇ ਤੋਂ ਜਦੋਂ ਕਦੇ ਫਿਰ ਮਿਲ ਬੈਠੀਏ ਤਾਂ ਸਾਨੂੰ ਕੁਝ ਸੁਧਾਰ ਸਾਡੇ ਵਿੱਚ ਦਿਖੇ ਇਹੀ ਆਸ ਲੈ ਕੇ ਤੁਹਾਡੇ ਸਾਰਿਆਂ ਤੁਖੇਮਾਂ ਦੀ ਜਾਂਚ ਕਰਦੀ ਅਖਰਵਾਦਾ ਘਟਾਪੁਲ ਚੁਪ ਮਾਫ ਕਰਨਾ ਤੇ ਜਿਉਂਦੇ ਵਾਸਤੇ ਰਹੋ ਥੈਂਕ ਯੂ ਜੀ